ਸਾਥੀ ਰਿਹਾ ਕਰੋ, ਜੇਲਾਂ 'ਚ ਡੱਕੇ ਸਾਥੀ ਰਿਹਾ ਕਰੋ, ਉਹ ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲਾਂ 'ਚ ਡੱਕੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੇ- ਜੇਲਾਂ 'ਚ ਡੱਕੇ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ। ਝੂਠੇ ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ roadways Punbus PRTC contract worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਰੋਡਵੇਜ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਨੌਕਰੀਆਂ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ।
ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ ਪੰਜਾਬ ਦਾ ਸਟੇਟ ਦਾ ਐਡਵਾਈਜ਼ਰ ਹਾਂ, ਸੂਬਾ ਸਲਾਹਕਾਰ। ਅੱਜ ਬਟਾਲਾ ਡਿਪੂ 'ਚ ਗੇਟ ਰੈਲੀ ਕੀਤੀ ਗਈ ਹੈ। ਛੱਬੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਪਰ ਦੱਸਣਾ ਬਣਦਾ ਵੀ ਸਾਡੇ ਮਹਿਕਮੇ ਦੇ ਵਿੱਚ ਔਰ ਕਿਸਾਨਾਂ ਤੇ ਲਾਠੀਚਾਰਜ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਗਏ, ਪ੍ਰੈਸ ਤੇ ਲਾਠੀਚਾਰਜ ਕਰਕੇ ਉਹਨਾਂ ਤੇ ਪਰਚੇ ਦਰਜ ਕੀਤੇ ਗਏ। ਸਾਡੇ ਮਹਿਕਮੇ ਦੇ ਵਿੱਚ ਡਰਾਈਵਰਾਂ ਕੰਡਕਟਰਾਂ ਤੇ ਸ਼ਾਂਤਮਈ ਧਰਨੇ ਦੌਰਾਨ ਲਾਠੀਚਾਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ, ਜਿਹੜੇ ਕਿ ਅੱਜ ਦੋ ਮਹੀਨੇ ਤੋਂ ਉੱਤੇ ਹੋ ਗਏ ਆ। ਸਰਕਾਰ ਸੰਜੀਦਾ ਨਹੀਂ ਗੀ। ਅਸੀਂ ਆਪਣੇ ਆਪ ਨੂੰ ਅਜੇ ਇਸ ਦੇਸ਼ ਦੇ ਵਿੱਚ ਗੁਲਾਮ ਹੀ ਮੰਨਦੇ ਆ, ਜਿਹਦੇ ਕਰਕੇ ਅਸੀਂ ਰੋਸ ਕਰ ਰਹੇ ਹਾਂ, ਗੇਟ ਰੈਲੀ ਕਰ ਰਹੇ ਹਾਂ। ਤੇ ਅਸੀਂ ਮੰਗ ਕਰਦੇ ਹਾਂ ਵੀ ਅਠਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਿਹੜੀ ਟਰਾਂਸਪੋਰਟ ਮਿਨਿਸਟਰ ਸਾਹਿਬ ਨਾਲ ਸਾਡੀ ਮੀਟਿੰਗ ਹੈ, ਉਹਦੇ ਵਿੱਚ ਸਾਡੇ ਸਾਥੀਆਂ ਦਾ ਹੱਲ ਕੀਤਾ ਜਾਵੇ। ਸਾਡੇ ਕੰਟਰੈਕਟ ਦੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਪੱਕਿਆ ਕਰਕੇ ਕਿ ਪਾਲਿਸੀ ਤਹਿਤ ਮਹਿਕਮੇ 'ਚ ਲਿਆ ਜਾਵੇ। ਜਿਹੜੇ ਆਊਟਸੋਰਸ ਦੇ ਮੁਲਾਜ਼ਮ ਨੇ, ਉਹਨਾਂ ਨੂੰ ਕਿਸੇ ਪਾਲਿਸੀ ਤਹਿਤ ਬਣਾ ਕੇ ਮਹਿਕਮੇ 'ਚ ਲਿਆ ਜਾਵੇ। ਸਾਡੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ। ਸਾਡੀਆਂ ਸਾਰੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਪਿਛਲੇ ਸਮੇਂ 'ਚ ਉਹ ਲਾਗੂ ਕਰੇ। ਧੰਨਵਾਦ ਜੀ।
ਮੈਂ ਜੀ ਪਰਮਜੀਤ ਸਿੰਘ ਕੋਹਾੜ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਡਿਪੂ ਬਟਾਲੇ ਤੋਂ। ਮੈਂ ਆਪ ਜੀ ਚੈਨਲ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਵੀ ਸਰਕਾਰ ਪ੍ਰਤੀ ਜਿਹੜਾ ਅ, ਪਿਛਲੇ ਜਦੋਂ ਸਰਕਾਰ ਆਈ ਆ ਤੇ ਚਾਵਾਂ ਨਾਲ ਅਸੀਂ ਬਣਾਈ ਤੇ ਕਾਫੀ ਚਾਅ ਕੀਤਾ, ਲੱਡੂ ਵੰਡੇ, ਪਰ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ, ਉਹ ਸਰਕਾਰ ਉਹ ਵਾਅਦਿਆਂ ਤੇ ਉਤਰ ਨਹੀਂ ਰਹੀ। ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਿਆਂ ਕੀਤਾ ਜਾਵੇ ਔਰ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਰੋਡਵੇਜ਼ ਦੇ ਵਿੱਚ ਪ੍ਰਾਈਵੇਟ ਬੱਸਾਂ ਪਾਈਆਂ ਜਾ ਰਹੀਆਂ ਕਿਲੋਮੀਟਰ ਸਕੀਮ, ਉਹ ਨਾ ਨਾ ਪਾਈਆਂ ਜਾਣ ਤੇ ਅਸੀਂ ਇਹ ਚਾਹੁੰਦੇ ਆ ਵੀ ਜਿਹੜੀਆਂ ਸਰਕਾਰੀ ਬੱਸਾਂ ਵਾ ਰੋਡਵੇਜ਼ ਦੀਆਂ, ਉਹੀ ਪਾਈਆਂ ਜਾਣ। ਇਹ ਸਰਕਾਰ ਨੂੰ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਤੇ ਅੱਜ ਦੀ ਜਿਹੜੀ ਗੇਟ ਰੈਲੀ ਕੀਤੀ ਆ ਆਪਣੇ ਮੰਗਾਂ ਪ੍ਰਤੀ ਵੀ ਮੁਲਾਜ਼ਮ ਜਿਹੜੇ ਉਹ ਪੱਕੇ ਕੀਤੇ ਜਾਣ। ਧੰਨਵਾਦ।
ਮੈਂ ਪੰਜਾਬ roadways Punbus P R T C contract worker union ਤੋਂ ਡਿਪੂ ਬਟਾਲੇ ਤੋਂ ਪ੍ਰੈਸ ਸਕੱਤਰ ਰਾਜਵੀਰ ਸਿੰਘ। ਅਸੀਂ ਅੱਜ ਛੱਬੀ ਜਨਵਰੀ ਨੂੰ ਸਾਡੀ ਸੈਂਟਰ ਬਾਡੀ ਵੱਲੋਂ ਜੋ ਕਾਲ ਦਿੱਤੀ ਗਈ ਸੀ ਗੇਟ ਰੈਲੀ ਦੀ, ਗੇਟ ਰੈਲੀ ਮੁਕੰਮਲ ਤੌਰ ਤੇ ਪੂਰਨ ਸਮਰਥਨ ਵਿੱਚ ਕੀਤੀ ਗਈ। ਅਸੀਂ ਸਰਕਾਰ ਤੋਂ ਕਾਫੀ ਲੰਮੇ ਸਮੇਂ ਤੋਂ ਇਹ ਮੰਗ ਕਰਦੇ ਆ ਰਹੇ ਹਾਂ ਵੀ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਉਹਨਾਂ ਨੂੰ ਹੱਲ ਕੀਤਾ ਜਾਵੇ। ਜਿਹੜੇ ਸਾਥੀਆਂ ਤੇ ਸਾਡਿਆਂ ਤੇ ਨਜਾਇਜ਼ ਪਰਚੇ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ ਵਾ, ਉਹ ਪਰਚੇ ਰੱਦ ਕਰਕੇ ਉਹਨਾਂ ਨੂੰ ਜਿਹੜੀਆਂ ਵਾ ਉਹਨਾਂ ਨੂੰ ਡਿਊਟੀਆਂ ਤੇ ਬਹਾਲ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਵਾ, ਹੱਕੀ ਮੰਗਾਂ ਨੂੰ ਜਿਹੜਾ ਵਾ ਉਹ ਰ- ਲਾਗੂ ਕਰਕੇ ਤੇ ਮਹਿਕਮੇ ਦੇ ਵਿੱਚ ਸਾਨੂੰ ਪੱਕਾ ਕੀਤਾ ਜਾਵੇ। ਧੰਨਵਾਦ।